ਲੋਕਾਂ ਨੇ ਬਣਾਇਆ ਪਰ ਝਾੜੂ ਵਾਲੇ ਜਿਹੜੀ ਲੀਡਰਸ਼ਿਪ ਸੈਂਟਰ ਦੀ ਉਹ ਮੁੱਖ ਮੰਤਰੀ ਨੂੰ ਮੰਨ ਦੇਣੀ ਆਪ ਆਪਣੇ ਬੰਦੇ ਭੇਜਦੇ ਹੁਣ ਸਸੋੜੀਏ ਨੂੰ ਕੇਜਰੀਵਾਲ ਨੂੰ ਜੈਨ ਨੂੰ ਕੀ ਇੰਟਰਸਟ ਹੈ ਇੱਥੇ ਉਹਨਾਂ ਦਾ ਕੀ ਲੀਗਲ ਰਾਈਟ ਹੈ ਇੱਥੇ ਕੋਠੀਆਂ ਲੈ ਕੇ ਸਾਰੀਆਂ ਸਰਕਾਰ ਦੀਆਂ ਫਾਈਲਾਂ ਦੇਖਣ ਦਾ ਅੱਜ ਹੋਕ ਹੀ ਰਿਹਾ ਆ ਜਿਹੜੇ ਮਨਿਸਟਰ ਚੁਣੇ ਗਏ ਆ ਉਹ ਮਨਿਸਟਰ ਕਾਗਜ਼ੀ ਰਹਿ ਗਏ ਕੇਜਰੀਵਾਲ ਨੇ ਇੱਕ ਇੱਕ ਬੰਦਾ ਆਪਣਾ ਖਾਸ ਚੀਫ ਮਿਨਿਸਟਰ ਹੌਸ ਤੋਂ ਲੈ ਕੇ ਹਰ ਮਿਨਿਸਟਰਾਂ ਦੇ ਦਫ਼ਤਰ ਪਹੁੰਚਾਤਾ ਸਾਰੇ ਫੈਸਲੇ ਸਾਰੀਆਂ ਫਾਈਲਾਂ ਪਹਿਲੇ ਉਹ ਦੇਖਦੇ ਆ ਤੇ ਮੈਂ ਕਹਿੰਦਾ ਆ ਇੱਕ ਬਹੁਤ ਵੱਡੀ ਵਾਇਲੇਸ਼ਨ ਹੈ ਜਿਹੜੀ oath ਲਿੱਤੀ ਜ ਗਈ ਸੀ ਚੀਫ ਮਿਨਿਸਟਰ ਨੇ ਤੇ ਮਿਨਿਸਟਰਾਂ ਨੇ oath of secrecy ਆ ਉਹਦੀ ਬਹੁਤ ਵੱਡੀ ਵਾਇਲੇਸ਼ਨ ਹੈ ਇਸ ਵਾਇਲੇਸ਼ਨ ਦੇ ਮੈਨ ਲੱਗਦਾ ਹੈ ਕ੍ਰਿਮੀਨਲ ਕੇਸ ਵੀ ਹੋ ਸਕਦਾ ਇਹਨਾਂ ਦੇ ਆਫੀਸ਼ਲ ਸੀਕਰਟ ਆਫੀਸ਼ਲ ਸੀਕਰਟ ਐਕਟ ਹੈ ਤੁਸੀਂ ਜਿਹੜੇ ਬੰਦੇ ਨੇ ਸੌਣ ਹੀ ਖਾਧੀ ਜੇ ਮਿਨਿਸਟਰੀ ਉਹ ਮਿਨਿਸਟਰ ਦੀ ਪੋਜੀਸ਼ਨ 'ਚ ਬਹਿ ਕੇ ਉਹਤੇ ਮਿਸਯੂਜ਼ ਕਰ ਰਹੇ ਆਈ ਕਾਰਨ ਹੈ ਕਿਉਂਕਿ ਇਹਨੂੰ ਇੰਟਰਸਟ ਹੀ ਨਹੀਂ ਕਿ ਫਰੀਦਕੋਟ 'ਚ ਕੀ ਹੋ ਰਿਹਾ ਤਨ ਤਨ ਜਿ ਕੋਈ ਮਰ ਰਿਹਾ ਜਿਉਂ ਰਿਹਾ ਕਿਉਂਕਿ ਆ ਲੋਕੀ ਕਨੈਕਟਡ ਹੀ ਨਹੀਂ ਪੰਜਾਬ ਨਾਲ ਸੋ ਲਵਾਰਸ ਹੋਇਆ ਪਿਆ ਪੰਜਾਬ ਤੋ ਮੈਂ ਬੇਨਤੀ ਕਰਦਾ ਹਾਂ ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਆਪਾਂ 10 ਸਾਲ ਐਕਸਪੈਰੀਮੈਂਟ ਕਰਕੇ ਦੇਖ ਲਿਆ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਅਕਾਲੀ ਦਲ ਹੈ ਜਿਹਦੇ ਤੀ ਸੋਚ ਦੀ ਪੰਜਾਬ ਰਹੀ ਹੈ ਅਕਾਲੀ ਦਲ ਵਿਸ਼ਵਾਸ ਜੁਆਦਾ ਹੈ ਕਿ ਅਸੀਂ ਵਾਪਸ ਤੁਸੀਂ ਸਾਰੇ ਸਿਰ ਤੇ ਯਾਦ ਰੱਖੋ ਇੱਥੇ ਗੁੰਡਾਗਰਦੀ ਦਾ ਰਾਜ ਟੈਰਰਿਜ਼ਮ ਦਾ ਰਾਜ ਗੈਂਗਸਟਰ ਦਾ ਰਾਜ ਆ ਡਰਗ ਪੁਸ਼ੇਦਰਾ ਸਾਰਾ ਖਤਮ ਕਰ ਦਾਂਗੇ ਕਿਉਂਕਿ ਸਾਡੇ ਵਾਸਤੇ ਪੰਜਾਬ ਜਾਨ ਹੈ ਜੇ ਪੰਜਾਬ ਡਿਸਟਰਬ ਹੁੰਦਾ ਤੇ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਦਾ ਹੈ ਇਹਨਾਂ ਦਾ ਨਹੀਂ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦਾ ਨਹੀਂ ਹੈ ਤੂੰ ਐਸ ਕਰਕੇ ਬ੍ਰਿੰਗ ਬੈਕ ਯਰ ਓਨ ਪਾਰਟੀ ਆਪਣੀ ਪਾਰਟੀ ਨੂੰ ਤਗੜਾ ਕਰੋ ਤੇ ਤੁਸੀਂ ਆਪਣੀ ਪਾਰਟੀ ਦੇ ਜੋ ਜਦੋਂ ਵੀ ਰਾਜ ਆਇਆ ਤੁਸੀਂ ਦੇਖਿਆ ਕਿਵੇਂ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਂਝ ਰਹੀ ਹੈ ਤੇ ਡਵੈਲਪਮੈਂਟ ਰਹੀ ਹੈ ਸਰ ਵਿਜੀਲੈਂਸ ਦਾ ਮੁਖੀ ਉਹਨਾਂ ਨੇ ਸਸਪੈਂਡ ਕੀਤਾ ਉਹਨਾਂ ਨੇ ਕਿ ਜਿਹੜਾ ਗਲਤ ਕਰੂਗਾ ਉਸਨੂੰ ਸਸਪੈਂਡ ਕਰਾਂਗੇ ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ ਆ ਸਸਪੈਂਡ ਕਿਉਂ ਕਰਦੇ ਆ ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਆ ਕਰੋ ਜੇ ਨਹੀਂ ਕਰਦੇ ਉਹਨੂੰ ਕੱਢ ਦਿਓ ਕਿ ਸਭ ਤੋਂ ਜੇ ਸਸਪੈਂਡ ਕਰਨਾ ਸਭ ਜੇ ਕਰਾਪਸ਼ਨ ਰੋਕਣੀ ਆ ਪੰਜਾਬ 'ਚ ਆ ਸੋੜੀਏ ਨੂੰ ਜੈਨ ਨੂੰ ਸਾਰੇ ਇਹਨਾਂ ਦੇ ਜਿਹੜੇ ਦਿੱਲੀੋਂ ਆਏ ਆ ਜਿੰਨਾਂ ਦੇ ਕੋ ਪੰਜਾਬ ਤੋਂ ਬਾਹਰ ਨਹੀਂ ਜਾਂਦੇ ਉਹ ਤਾਂ ਕਰਪਸ਼ਨ ਹੀ ਖਤਮ ਹੋਣੀ ਹੈ ਇਕੱਲੇ ਕਰਪਸ਼ਨ ਕਰਨ ਵਾਸਤੇ ਆਇਆ ਹੈ ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ ਤਾਈਓ ਬਹੁਤ ਅਫਸਰ ਛੱਡ ਕੇ ਦਿੱਲੀ ਡਿਪਟੀਸ਼ਨ ਤੇ ਜਾਣ ਨੂੰ ਤਿਆਰ ਹੋਏ ਬੈਠੇ ਆ ਕਿਉਂਕਿ ਉਸ ਉਹਨਾਂ ਨੇ ਕਲੀਅਰ ਆ ਕਿ ਇਹਨਾਂ ਦੇ ਥੱਲੇ ਕੰਮ ਕਰਨਾ ਬਹੁਤ ਔਖਾ ਹੈ ਕਿਉਂਕਿ ਇਹ ਇਕੱਲੇ ਲੁੱਟਦੇ ਆ